ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ? ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ ਦੱਸੋ?
ਤੇ ਪਰ ਜਿਹੜਾ ਕਾਰਜਕਾਰੀ
ਢੀਂਡਸਾ ਬਣੇਗਾ?
ਤੇ ਪ੍ਰਧਾਨ ਤਾਂ ਤੁਸੀਂ ਵੀ ਬਣ ਸਕਦੇ ਜੋ, ਐਡੀ ਕਿਹੜੀ ਗੱਲ ਆ?
ਮੈਂ ਪਾਪਾ ਹੈਗਾ, ਮੈਂ ਨਹੀਂ ਬਣ ਸਕਦਾ।
ਕਿਉਂ, ਪ੍ਰਧਾਨ ਤੁਸੀਂ ਰਹੇ ਨਹੀਂ?
ਬਸ ਗੱਲ ਖਤਮ।
ਇਕਬਾਲ ਸਿੰਘ ਲਾਲਪੁਰਾ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ,
ਪ੍ਰਧਾਨ ਜੀ ਤੁਸੀਂ
ਮੈਨੂੰ ਗੁਰੂ ਮਹਾਰਾਜ ਨੇ ਜੱਟਾਂ ਦੇ ਘਰ ਪੈਦਾ ਨਹੀਂ ਕੀਤੇ ਤੇ ਮੈਂ ਸਭ ਤੋਂ ਵਧੀਆ ਕੈਂਡੀਡੇਟ ਸੀ।
ਜਿਹੜੀ
ਰਾਹੁਲ ਗਾਂਧੀ ਦਾ ਕੱਲ੍ਹ ਦਾ ਇੱਕ ਬਿਆਨ ਹੈ ਜਿਹਦੇ 'ਚ ਉਹਨੇ ਕਿਹਾ ਵੀ ਸਿੱਖਾਂ ਨੂੰ ਕੜੇ ਨਹੀਂ ਪਾਉਣ ਦਿੱਤੇ, ਪਗੜੀ ਨਹੀਂ ਬੰਨ੍ਹਣ ਦਿੱਤੀ। ਇਹ ਬਿਆਨ ਕੋਈ ਗਲਤ ਬਿਆਨ ਨਹੀਂ ਹੈ। ਉਸਨੇ ਕਈ ਅਖਬਾਰਾਂ 'ਚ ਪੜ੍ਹਿਆ, ਸਿੱਖ ਬੱਚਿਆਂ ਦੇ ਕੜੇ ਉਤਾਰਤੇ, ਰੁਮਾਲੇ ਬੰਨੇ ਉਤਾਰਤੇ, ਬਈ ਤੁਸੀਂ ਤੇ ਬਗੈਰ ਜਾਓ। ਤੇ ਦਿੱਲੀ ਕਮੇਟੀ ਨੇ ਉਹਨਾਂ ਦਾ ਕੁਝ ਵੀ ਨਹੀਂ ਕੀਤਾ। ਇਹਨਾਂ ਦੇ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਦੂਸਰਾ, ਜਿਹੜੇ ਮਿਨਿਸਟਰ ਤੇ ਨਹੀਂ ਸਨ ਪਰ ਅਕਾਲੀ ਦਲ ਦੇ ਕਾਰਕੁਨ ਸਨ, ਉਹਨਾਂ ਨੇ ਆਪਣੀ ਰਾਏ ਉਸ ਵਕਤ ਕਿਉਂ ਨਹੀਂ ਦਿੱਤੀ? ਔਰ ਸਭ ਤੋਂ ਵੱਧ ਦੋਸ਼ੀ ਉਹ ਹੈਗੇ ਜਿਨ੍ਹਾਂ ਨੇ ਆਪਣੀਆਂ ਜਿੱਤਾਂ ਦੀ ਖਾਤਰ ਉਹਨਾਂ ਦੇ ਤਲਵੇ ਚੱਟੇ ਰਾਮ ਰਹੀਮ ਵਾਲਿਆਂ ਦੇ। ਸੋ ਉਹਨਾਂ ਸਾਰਿਆਂ ਨੂੰ ਇੱਕੋ ਵਾਰ ਬੁਲਾ ਕੇ ਇੱਕੋ ਜਿਹੀ ਸਜ਼ਾ ਦੇ ਕੇ ਇਹ ਕੰਮ ਹੋਣਾ ਚਾਹੀਦਾ। ਮੈਂ ਤਾਂ ਇਤਨੀ ਗੱਲ ਕੀਤੀ ਹੈ ਜੀ।
ਕੋਰ ਕਮੇਟੀਆਂ ਦੇ ਵਿੱਚ ਵੀ ਬੜੀ ਵਾਰੀ ਮਾਮਲੇ ਵਿਚਾਰੇ ਜਾਂਦੇ ਰਹੇ ਨੇ ਕਿ ਕੋਰ ਕਮੇਟੀ ਦੇ ਜਿਹੜੇ ਮੈਂਬਰ ਐਸੇ ਸਲਾਹਾਂ ਦੇ ਵਿੱਚ ਸ਼ਾਮਲ ਸਨ, ਉਹਨਾਂ ਨੂੰ ਵੀ ਸੱਦਣਾ ਚਾਹੀਦਾ।
ਇੱਕ ਮੇਰੀ ਗੱਲ ਸੁਣੋ,
ਹਾਂਜੀ।
ਮੈਂ ਉਸ ਅਕਾਲ ਪੁਰਖ ਦਾ ਧੰਨਵਾਦੀ ਹਾਂ, ਅਕਾਲ ਪੁਰਖ ਦਾ ਧੰਨਵਾਦੀ ਹਾਂ। ਜਿਵੇਂ ਉਹਨਾਂ ਨੇ ਕਿਹਾ ਨਾ ਰਹਿਤਨਾਮੇ 'ਚ, ਪਰ ਨਾਰੀ ਕੀ ਸੇਜ ਭੂਲ ਸੁਪਨੇ ਵੀ ਨਾ ਲਿਓ। ਮੇਰੇ ਵੱਲੋਂ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਲਓ, ਮੈਂ ਬਿਲਕੁਲ ਪਾਕ ਸਾਫ਼ ਹਾਂ, ਮੈਨੂੰ ਕੋਈ ਡਰ ਨਹੀਂ, ਬੁਲਾਓ ਸਾਰੇ।
ਸਰਨਾ ਸਾਹਿਬ, ਇਸ ਸਾਰੇ ਮਾਮਲੇ ਦਾ ਅਖੀਰ ਹੱਲ ਤਾਂ ਕੋਈ ਨਿਕਲਣਾ ਚਾਹੀਦਾ ਹੈ।
ਹੱਲ ਤੇ ਦੇਖੋ ਜੀ, ਅੱਜ ਹੱਲ ਕੱਢਣ ਦਾ ਜਿਹੜੀ ਹੈਗੀ ਉਹ ਆ ਗਈ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ। ਔਰ ਸਾਨੂੰ ਉਮੀਦ ਹੈ ਕਿ ਗੁਰੂ ਰਹਿਮਤ ਕਰੇਗਾ, ਫੈਸਲਾ ਐਸਾ ਹੋਏਗਾ ਜਿਹੜੇ ਕਿ ਸਮੁੱਚੇ ਸਿੱਖ ਨੂੰ ਪ੍ਰਵਾਨਗੀ ਦੇਣਗੇ।
ਠੀਕ ਹੈ ਜੀ।
ਗੱਲ ਜਿਹੜੀ ਹੈਗੀ ਆ, ਗੱਲ ਇਹ ਨਹੀਂ ਹੈ ਕਿ ਸੁਖਬੀਰ ਨੂੰ ਸਜ਼ਾ ਦੇਣੀ, ਗੱਲ ਅਕਾਲੀ ਦਲ ਨੂੰ ਬਚਾਉਣ ਦੀ ਆ। ਇਸ ਟਾਈਮ ਦੇ ਉੱਤੇ ਅਕਾਲੀ ਦਲ ਨੂੰ ਬਚਾਉਣ ਦੇ ਲਈ ਤੁਹਾਨੂੰ ਲੱਗਦਾ ਕਿ ਸਿੰਘ ਸਾਹਿਬ ਜਿਹੜੇ
ਦੇਖੋ, ਇੱਕ ਗੱਲ ਸੁਣੋ, ਇਹ ਇੱਕ ਸਿੱਕੇ ਦੇ ਦੋ ਪਹਿਲੂ ਨੇ।
ਹਾਂਜੀ।
ਇੱਕ ਪਾਸੇ ਅਕਾਲੀ ਦਲ ਹੈ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੈ। ਜੇ ਪ੍ਰਧਾਨ ਬਚੇਗਾ, ਅਕਾਲੀ ਦਲ ਬਚੇਗਾ। ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ? ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ ਦੱਸੋ?
ਤੇ ਪਰ ਜਿਹੜਾ ਕਾਰਜਕਾਰੀ
ਢੀਂਡਸਾ ਬਣੇਗਾ?
ਤੇ ਪ੍ਰਧਾਨ ਤਾਂ ਤੁਸੀਂ ਵੀ ਬਣ ਸਕਦੇ ਜੋ, ਐਡੀ ਕਿਹੜੀ ਗੱਲ ਆ?
ਮੈਂ ਪਾਪਾ ਹੈਗਾ, ਮੈਂ ਨਹੀਂ ਬਣ ਸਕਦਾ।
ਕਿਉਂ, ਪ੍ਰਧਾਨ ਤੁਸੀਂ ਰਹੇ ਨਹੀਂ?
ਬਸ ਗੱਲ ਖਤਮ।
ਇਕਬਾਲ ਸਿੰਘ ਲਾਲਪੁਰਾ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ,
ਪ੍ਰਧਾਨ ਜੀ ਤੁਸੀਂ।
ਮੈਨੂੰ ਗੁਰੂ ਮਹਾਰਾਜ ਨੇ ਜੱਟਾਂ ਦੇ ਘਰ ਪੈਦਾ ਨਹੀਂ ਕੀਤੇ ਤੇ ਮੈਂ ਸਭ ਤੋਂ ਵਧੀਆ ਕੈਂਡੀਡੇਟ ਸੀ।
ਜਿਹੜੀ ਇਕਬਾਲ ਸਿੰਘ ਲਾਲਪੁਰਾ ਹੋਣਾ ਵੱਲੋਂ ਜਿਹੜਾ ਤੁਲਨਾ ਕੀਤੀ ਗਈ ਗੁਰੂ ਨਾਨਕ ਦੇਵ ਜੀ ਦੀ
ਹਾਂਜੀ,
ਪੰਜਾਬ ਵਾਲੇ ਜੱਟ ਪ੍ਰਧਾਨ ਚਾਹੁੰਦੇ ਨੇ।
ਵਿਸ਼ਨੂੰ ਜੀ ਦੇ ਨਾਲ ਤੁਲਨਾ ਕੀਤੀ ਗਈ।
ਉਹ ਦੇਖੋ, ਗੱਲ ਸੁਣੋ ਇੱਕ ਮਿੰਟ। ਤੁਸੀਂ ਕੋਈ ਸਿੰਘ ਸਭਾ ਲੈ ਲਓ, ਜਿੱਥੇ ਜਿੱਦੀ ਬਰਾਦਰੀ ਤਗੜੀ ਹੋਏਗੀ ਉਸੇ ਦਾ ਪ੍ਰਧਾਨ ਬਣੇਗਾ। ਇਸ ਵਾਸਤੇ ਜੋਗ੍ਰਾਫਿਕਲੀ ਮੈਂ ਨਹੀਂ ਵਾਰਾ ਖਾਂਦਾ। ਕਿਉਂ ਨਹੀਂ ਖਾਰਾ ਖਾਂਦਾ? ਮੈਂ ਦਿੱਲੀ ਆਂ 500 ਕਿਲੋਮੀਟਰ ਦੂਰ, ਮੈਂ ਕਿੱਥੇ ਰੋਜ਼ ਆਵਾਂਗਾ ਜਾਵਾਂਗਾ? ਲੋਕ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ
ਪੰਥ ਲਈ ਸੇਵਾ ਨਹੀਂ ਕਰ ਸਕਦੇ ਜੀ ਇੰਨੀ?
ਪੰਥ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ, ਪਰ ਪ੍ਰਧਾਨਗੀ ਦਾ ਨਾ ਮੈਂ ਖੁਆਬ ਲਿਆ ਤੇ ਨਾ ਮੈਂ ਸੋਚਿਆ।